ਸਾਨੂੰ ਵੀ ਨਾ ਪੁੱਠੇ ਬੰਨੇ ਪਾਉਣੇ ਹੋ। ਆਪ ਤੇ ਤੂੰ ਵਿਗੜਿਆ ਵਿਗੜਿਆ। ਬਸ। ਹਾਂਜੀ, ਆਪਾਂ ਚੱਲੇ ਆਂ ਜੀ ਅੰਮ੍ਰਿਤਸਰ। ਤੇ ਯਾਰ ਇੱਕ ਸ਼ਹਿਰ ਜਾਂਦੇ ਆ, ਰਾਹ 'ਚ ਇੱਕ ਟੱਕਰ ਜਾਂਦਾ ਬੋਰਡ ਜਿਹਾ, ਚਾਹ ਚੂਰੀ ਹਾਊਸ। ਯਾਰ ਇੱਕ ਤੇ ਹੈਗਾ ਸਾਡਾ ਯਾਰ ਈ, ਤੇ ਇਹਨੂੰ ਬੰਦੇ ਨੂੰ ਕੀ ਹੁਣ ਮੈਂ ਆਖਾਂ ਇਹਨੂੰ ਵੀ ਇਹ ਹੁਣ ਚਾਹ ਚੂਰੀਆਂ ਖੋਲ੍ਹ ਕੇ ਬਹਿ ਗਿਆ ਹੈਂ, ਸਾਨੂੰ ਲਾ ਕੇ ਸ਼ਰਾਬਾਂ ਤੇ। ਇਹ ਬੰਦਾ ਉਹਨਾਂ ਦਾ ਚਾਹ ਚੂਰੀਆਂ ਪੀਓ। ਇਹ ਨਵਾਂ ਹੀ ਬਣਿਆ ਚਾਹ ਚੂਰੀਆਂ ਦਾ ਮਾਮਾ। ਵਿਆਹ ਦੇ ਵਿੱਚ ਟੱਕਰ ਜੇ ਨਾ ਇਹ ਕਿਤੇ, ਇਹ ਬਲਾ ਹੀ ਇਹ ਵੀ ਸਾਡਾ ਬੰਦਾ, ਇਹਨੂੰ ਵੀ ਕਈ ਵਾਰ ਧੀਕੜ ਵਾਹੁਣੀ ਪੈਂਦੀ, ਜਿਸ ਤਰ੍ਹਾਂ ਬੰਟੀ ਨੂੰ ਸਿੱਧਾ ਕੀਤਾ ਏ। ਮੈਂ ਸਾਰਿਆਂ ਨੂੰ ਕਰਦਾ ਹੀ ਆਇਆ, ਸੱਜਣਾਂ ਮਿੱਤਰਾਂ ਨੂੰ, ਅੱਜ ਤੱਕ ਮੈਂ ਬੜਿਆਂ ਨੂੰ ਸਿੱਧਾ ਕੀਤਾ। ਮੈਂ ਤੁਹਾਨੂੰ ਦੱਸਿਆ ਵੀ ਮੈਂ ਭੇਜਾ ਵੀਰ ਨੂੰ ਸਮਝਾ ਦੇਣਾ ਨਾ ਤੇ ਮੈਂ ਸਾਰਿਆਂ ਨੂੰ ਸਮਝਾਉਂਦਾ ਆਇਆ। ਜਿਸ ਤਰ੍ਹਾਂ ਵੀ ਕੋਈ ਸਮਝਿਆ ਗਿਆ, ਪਿਆਰ ਨਾਲ ਸਮਝਿਆ ਪਿਆਰ ਨਾਲ, ਜੇ ਗੁੱਸੇ ਨਾਲ ਸਮਝਿਆ ਮੈਂ ਗੁੱਸੇ ਨਾਲ ਵੀ ਸਮਝਾਉਂਦਾ ਆਇਆ। ਵੀ ਇਹ ਹੁਣ ਫੇਰ ਉਹ ਗੱਲ, ਮੈਨੂੰ ਗੁੱਸਾ ਚੜ੍ਹਦਾ, ਸਾਲਾ ਚਾਹ ਚੂਰੀ ਦਾ ਬਣਿਆ ਫਿਰਦਾ ਵੀ ਸਾਨੂੰ ਲਾ ਕੇ ਸ਼ਰਾਬਾਂ ਤੇ ਆਂਹਦਾ ਚਾਹ ਚੂਰੀ ਆਣ ਕੇ ਪੀਓ, ਚਾਹ ਚੂਰੀ। ਅਸੀਂ ਦੱਸ ਚਾਹ ਚੂਰੀਆਂ ਚੋਂ ਕੀ ਲੈਣਾ ਈ? ਜਾਂ ਸਾਨੂੰ ਐ ਬੰਨੇ ਨਾ ਪਿਆਉਣੋਂ ਮਰਦੇ ਹੋ ਸਾਨੂੰ ਵੀ ਨਾ ਪੁੱਠੇ ਬੰਨੇ ਪਾਉਣੇ ਹੋ, ਸਾਨੂੰ ਵੀ ਨਾ ਪੁੱਠੇ ਬੰਨੇ ਪਾਉਣੇ ਹੋ। ਆਪ ਤੇ ਤੂੰ ਵਿਗੜਿਆ ਵਿਗੜਿਆ, ਸਾਡਾ ਤੇ ਬੇੜਾ ਗਰਕ ਤੂੰ ਕਰਤਾ ਪਿਆ ਪਿਆ ਸ਼ਰਾਬਾਂ। ਮੈਂ ਤੇ ਅੱਗੇ ਬੜਾ ਲੇਟ ਚੱਲਣ ਡਿਆ, 35-40 ਸਾਲ ਤੋਂ ਬਾਅਦ ਚ ਤੇ ਮੈਂ ਸ਼ੁਰੂ ਹੋਇਆ, ਤੇ ਜੇ ਨਾ ਹੋ ਹੀ ਗਿਆ। ਤੇ ਇਹ ਜਵਾਨ ਨੇ ਮੈਨੂੰ ਪਹਿਲੀ ਸੱਟੇ ਹੀ, ਆਪ ਤੇ ਡਰਮ ਹੈਗਾ ਹੀ ਹੈਗਾ ਸ਼ਰਾਬ ਦਾ, ਆਪ ਤੇ ਡਰਮ ਸ਼ਰਾਬ ਦਾ ਵਾ। ਤੇ ਮੈਂ ਅਣਜਾਣ ਭੋਲਾ ਹੀ ਤੋਂ ਪਿੱਛੇ 5-7 ਸਾਲ ਪਹਿਲਾਂ ਨਾ ਫਸ ਗਿਆ ਕੋਈ ਕਰਾਂ। ਇਹਨੇ ਕੀ ਕੀਤਾ ਸੀ ਵੀ ਲੱਗੇ ਰਹੇ, ਮੈਨੂੰ ਹੁਣ ਕੀ ਪਤਾ, ਮੈਂ ਵੀ ਨਵਾਂ ਬੰਦਾ ਇਸ ਲਾਈਨ 'ਚ, ਇਹ ਪੁਰਾਣੇ ਹੰਢੇ ਵਰਤੇ ਆ। ਪੂਰੀ ਦੋ ਕਿੱਥੇ ਅਸੀਂ ਬੋਤਲ ਮਤਲਬ 5 ਦਿਨਾਂ 'ਚ ਪੀਣ ਵਾਲੇ ਬੰਦੇ ਤੇ 6 ਦਿਨਾਂ 'ਚ ਤੇ ਮਾੜਾ ਮੋੜ ਜਿਹਾ ਵੀਰ ਦੇ ਅਸੀਂ ਤੁਹਾਨੂੰ ਦੱਸਿਆ ਵੀ ਪਾਣੀ ਪਾ ਪਾ ਸ਼ੁਰੂ ਕੀਤੀ ਮੈਂ। 35-40 ਸਾਲ ਤੋਂ ਬਾਅਦ ਮੈਂ ਕਿਤੇ ਲਾਈਨ 'ਚ ਆਇਆ, ਕਿਤੇ ਇਹ ਖੇਤਰ 'ਚ ਆਇਆ। ਇਹਨੇ ਜਵਾਨ ਨੇ ਬੋਤਲ ਹੀ ਅਸੀਂ ਖਤਮ ਕਰਵਾ ਤੀ ਇਹਨੇ ਮੈਨੂੰ ਫੜ ਪੇ ਕਿਤੇ। ਹਾਲ ਇਹਦਾ ਵੀ ਉਹੀ ਹੈ ਯਾਰ, ਜਿਸ ਤਰ੍ਹਾਂ ਮਾਮੇ ਸਾਡੇ ਦਾ ਨਹੀਂ ਉਹ ਉਦੋਂ ਤੁਹਾਨੂੰ ਸੁਣਾਇਆ, ਮਾਮਾ ਨਿਸ਼ਾਨ ਦੋਦੇ, ਉਹਨੇ ਵੀ ਐ ਗੱਲਾਂ ਬਾਤਾਂ ਤੇ ਇੱਕ ਨਾ ਫੁਲਵਾੜੀਆਂ ਦੇ ਦੂਜੇ ਤੀਜੇ ਰੰਗ ਢੰਗ ਇਹੋ ਜਿਹੇ ਬੰਨ੍ਹ ਦੇਣੇ ਸੀ।
ਵੀ ਜੇ ਕੋਈ ਚੀਜ਼ ਖਾਣ ਵਾਲੀ, ਜਿਸ ਤਰ੍ਹਾਂ ਪੂੜਾ ਖਾ ਲਓ, ਖੀਰ ਖਾਓ, ਬੜਾ ਖਾਓ, ਉਹ ਖਾਓ, ਬੜਾ ਸਵਾਦ ਬਾਦਸ਼ਾਹ। ਮੈਂ ਹਲਵਾਈ ਕੋਲ ਚੱਲੀਏ, ਉੱਥੋਂ ਪਨੀਰ ਲਈਏ ਨਾਲ, ਤੰਦੂਰੀ ਫੁਲਕੇ ਖਾ ਲਈਏ ਦੋ। ਉਹਨੇ ਵੀ ਇਸ ਤਰ੍ਹਾਂ ਕਰ ਕੁਰ ਕੇ ਤੇ ਬੜਾ ਕੁਛ ਕਰ ਜਾਣਾ। ਤੇ ਇਹਦਾ ਪੰਗਾ ਈ ਇਹ ਵੀ ਇਹ ਕਿਤੇ ਵਿਆਹ ਸ਼ਾਦੀ 'ਚ ਜਦੋਂ ਟੱਕਰ ਜੇ ਮੈਨੂੰ, ਜਦੋਂ ਅਸੀਂ ਕੰਮ ਕਰਨ ਡਏ ਆਂ, ਮੇਰੇ ਭਾਰੀ ਬਣੀ ਹੁੰਦੀ ਆ ਤੇ ਮੇਰੇ ਵਿਆਹ ਦਾ ਕੋਈ ਪਰੇਸ਼ਾਨੀ ਨਾ ਆ ਜੇ, ਕੋਈ ਮੁੰਡਾ ਮੰਡਾ। ਮੈਂ ਸਾਰਾ ਦਿਨ, ਮੇਰੀ ਤੇ ਆਦਤ ਹੀ ਇਹ ਆ ਵੀ ਮੈਂ ਵਿਆਹ ਦੇ ਵਿੱਚ ਨਾ ਪੈਗ ਲਾਉਣਾ ਤੇ ਨਾ ਕਿਸੇ ਨੂੰ ਲਾਉਣ ਦੇਣਾ। ਹਾਂ, ਔਨ ਡਿਊਟੀ, ਆਫ ਡਿਊਟੀ ਹੋ ਕੇ, ਜਿਸ ਤਰ੍ਹਾਂ ਥਾਣੇਦਾਰ ਮਨਜੀਤ ਸਿੰਘ ਦਾ ਆਂਦਾ, ਆਫ ਡਿਊਟੀ ਦੇ ਵਿੱਚ ਆਪਣਾ ਜੋ ਮਰਜ਼ੀ ਕਰੋ, ਔਨ ਡਿਊਟੀ ਕੁਛ ਨਹੀਂ। ਇਹ ਵਿਆਹ ਦੇ ਵਿੱਚ ਟੇਬਲ ਸ਼ਿੰਗਾਰ ਕੇ ਬੈਠਾ ਹੋਊਗਾ, ਆਵਾਜ਼ਾਂ ਮਾਰੀ ਜਾਵੇ। ਇੱਕ ਵਾਹ ਤਰੀਕਾ ਤੇਰਾ ਤਗੜਾ ਹੀ ਇਸ ਤਰ੍ਹਾਂ ਇਹਦੇ ਕੋਲ, ਇੱਕ ਗੱਲੋਂ ਬੰਦਾ ਸਹੀ ਵੀ ਹੋਏ। ਇਹਨੇ ਗੋਲ ਟੇਬਲ ਲਾ ਕੇ ਇੱਥੇ ਖਾਰਾ ਰੱਖ ਦੇ, ਬਰਫ਼ ਰੱਖ ਦੇ, ਨੈਪਕਿਨ ਰੱਖ ਦੇ, ਕੌਲਾ ਲਿਆ ਦੇ, ਮੀਟ ਲਿਆ ਦੇ, ਮੱਛੀ ਲਿਆ ਦੇ, ਮਤਲਬ ਤੱਤਾ ਲਿਆ ਦੇ, ਠੰਡਾ ਲਿਆ ਦੇ। ਇਹਨੇ ਮਤਲਬ ਐ ਟੇਬਲ ਸ਼ਿੰਗਾਰ ਦਿੰਦਾ ਉੱਥੇ ਤੇ ਆਵਾਜ਼ਾਂ ਮਾਰੀ ਜਾਊਗਾ ਜੀ ਸਾਰਿਆਂ ਨੂੰ ਬੈਠਾ ਉੱਥੇ। ਇਹ ਤਰੀਕਾ ਤੇ ਹੀ ਇਹਦੇ ਕੋਲ ਬਹੁਤਾ ਘੈਂਟ। ਇਹਦੇ ਵਰਗੀ ਵਿਆਹ ਦੇ ਵਿੱਚ ਤੇ ਨਹੀਂ ਕੋਈ ਆਓ ਭਗਤ ਇਸ ਤਰ੍ਹਾਂ ਦੀ ਕਰਾ ਸਕਦਾ ਜਿਸ ਤਰ੍ਹਾਂ ਦੀ ਇਹ ਕਰਦਾ। ਤੇ ਜਿਹਨੇ ਨਹੀਂ ਵੀ ਪੀਣੀ ਹੁੰਦੀ, ਉਹ ਵੀ ਆਖਦਾ ਵੀ ਯਾਰ ਇੰਨਾ ਅਗਲਾ ਚਾਅ ਮਾਣ ਕਰਦਾ, ਪੀ ਲਈਏ ਇਹ ਤੋਂ। ਤੇ ਮੈਨੂੰ ਆਵਾਜ਼ਾਂ ਮਾਰੀ ਜਾਓ, "ਇੱਧਰ ਆ ਜਾ, ਆ ਜਾ, ਹੁਣ ਹੋ ਗਿਆ ਬੜਾ ਟਾਈਮ, ਬੜਾ ਫੋਟੋਆਂ ਬੜੀਆਂ ਖਿੱਚ ਲਈਆਂ ਆਪਾਂ, ਬੜਾ ਹੋ ਗਿਆ।" ਸਤਿ ਸ਼੍ਰੀ ਅਕਾਲ ਭੈਣ ਜੀ। ਆ ਖੋਲ੍ਹ ਦਿਓ ਮਾੜਾ ਜਿਹਾ ਗੇਟ ਜਿਹਾ, ਮਾਫ਼ ਹੈ ਸਾਨੂੰ, ਲੱਥ ਗਿਆ ਤਾਂ। ਚਲੋ ਜੀ। ਤੇ ਮੈਂ ਇਹਨੂੰ ਬੜਾ ਆਖੂੰ ਵੀ ਭਰਾਵਾ, ਮੈਨੂੰ ਵਿਆਹ ਦੇ ਵਿੱਚ ਨਾ ਆਖੀਂ ਤੇ ਨਾ ਮੈਂ ਲਾਉਣਾ ਈ ਪੈਗ ਤੇ ਮੇਰਾ ਰਿਕਾਰਡ ਨਾ ਤੂੰ ਬਣਾ ਦੀਂ 25-26 ਸਾਲ। ਹਾਂ, ਜਿੱਥੇ ਇਨਵਾਈਟਡ ਆ, ਕੋਈ ਮੈਨੇਜਰ ਕੈਟਾਗਰੀ ਦੇ ਕੇ ਸਾਰਾ ਕੁਛ ਸੰਭਾਲ ਕੇ ਮੈਂ ਬੈਠਾ ਵਾਂ ਤੇ ਉਹ ਪੁੱਛੋ ਆਪਣੇ, ਮਾਫ਼ ਹੈ ਸਾਨੂੰ, ਲੱਥ ਗਿਆ ਤਾਂ। ਚਲੋ ਜੀ। ਤੇ ਮੈਂ ਇਹਨੂੰ ਬੜਾ ਆਖੂੰ ਵੀ ਭਰਾਵਾ, ਮੈਨੂੰ ਵਿਆਹ ਦੇ ਵਿੱਚ ਨਾ ਆਖੀਂ ਤੇ ਨਾ ਮੈਂ ਲਾਉਣਾ ਈ ਪੈਗ ਤੇ ਮੇਰਾ ਰਿਕਾਰਡ ਨਾ ਤੂੰ ਬਣਾ ਦੀਂ 25-26 ਸਾਲ। ਹਾਂ, ਜਿੱਥੇ ਇਨਵਾਈਟਡ ਆ, ਕੋਈ ਮੈਨੇਜਰ ਕੈਟਾਗਰੀ ਦੇ ਕੇ ਸਾਰਾ ਕੁਛ ਸੰਭਾਲ ਕੇ ਮੈਂ ਬੈਠਾ ਵਾਂ ਤੇ ਉਹ ਪੁੱਛੋ ਆਪਣੇ ਸਾਡਾ ਯਾਰ ਬਲਜੀਤ ਸਿੰਘ, ਮਾੜੀ ਗੌੜ ਤੋਂ ਸਰਪੰਚ, ਤੇ ਉਹ ਬੈਠੇ ਆ ਤੇ ਉਹ ਮੈਂ ਫੋਨਾਂ ਦੇ ਉੱਤੇ ਗੇਮਾਂ ਘੁਮਾਈ ਜਾਂਦਾ, ਨਾਲੇ ਨਾਲ ਖਾਈ ਪੀ ਜਾਂਦਾ ਨਾ ਬੈਠਾ। ਤੂੰ ਆਂਦਾ, ਬਲਜੀਤ ਆਂਦਾ, "ਯਾਰ ਤੂੰ ਤੇ ਅੱਧੀ ਇਲੈਕਸ਼ਨ ਤੇ ਫੋਨ ਤੇ ਹੀ ਲੜ ਜਾਂਦਾ ਤੇ।" ਆਂਦਾ, "ਯਾਰ ਤੇਰੀ ਕਮਾਲ ਆ," ਆਂਦਾ, "ਤੂੰ ਤੇ ਫੋਨ ਤੇ ਹੀ ਆ ਫੋਟੋਗ੍ਰਾਫ ਸਾਰੇ ਭਜਾਈ ਫਿਰਦਾ। ਆਂਦਾ, ਤੂੰ ਅੱਧੀ ਇਲੈਕਸ਼ਨ ਤੇ ਇਸ ਤਰ੍ਹਾਂ ਹੀ ਜਿੱਤ ਜਾਂਦਾ ਬੈਠਾ ਬੈਠਾ ਹੀ, ਤੇ ਜਦੋਂ ਤੂੰ ਉੱਠ ਪਿਆ ਤੇ ਫਿਰ ਕੀ ਕਰੇਗਾ?" ਤੇ ਇਹ ਹਾਲ ਸੀ। ਤੇ ਭਾਗ ਸਿੰਘ ਵਿਆਹ ਦੇ ਵਿੱਚ ਵੀ ਇਹਦੇ ਵਰਗਾ ਕੋਈ ਸਟਾਲ ਨਹੀਂ ਲਵਾ ਸ਼ਿੰਗਾਰ ਸਕਦਾ, ਟੇਬਲ ਸ਼ਰਾਬ ਤੇ ਮੀਟ ਵਾਲਾ। ਹੋਰ ਨਹੀਂ ਇਹਨੂੰ ਵੀ ਮੇਰੇ ਵਾਂਗੂ ਟਿੱਕੀਆਂ ਟੁੱਕੀਆਂ ਦਾ ਘੱਟ ਹੀ ਪਤਾ ਇਹ ਗੱਲੋਂ। ਤੇ ਤੁਹਾਨੂੰ ਦੱਸਿਆ ਵੀ ਉਦੋਂ ਇਹਨੇ ਦਿਨਾਂ 'ਚ ਮੈਨੂੰ ਆਹ ਬੋਤਲ ਚਾੜ੍ਹਤੀ।
ਤੇ ਮੁੜ ਕੇ ਇੱਕ ਨੇ ਸਾਡੇ ਘਰ ਇਹ ਕੰਮ ਕਰਤਾ। ਰਾਹ ਨੂੰ ਬਾਥਰੂਮ ਨਾ ਇਹਨੂੰ ਲੱਭੇ, ਇਹ ਵੀ ਕੰਧਾਂ ਨੂੰ ਹੱਥ ਪਾਉਂਦਾ ਪਾਉਂਦਾ ਜੂੜੀ ਜਿਹੀ ਇਹਦੀ ਨਿੱਕੀ ਜਿਹੀ ਕੀਤੀ ਤੇ ਗਾਹਰ ਗਲੀ ਬਾਥਰੂਮ ਲੱਭਾ ਨਾ, ਤੇ ਕੰਧਾਂ ਨੂੰ ਹੱਥ ਹੁੱਥ ਪਾ ਕੇ ਤੇ ਬਾਹਰ ਤੁਰਿਆ ਫਿਰੇ ਗਲੀ 'ਚ। ਪਰ ਮੁੜ ਕੇ ਮਾਸਟਰ ਲਾਡੀ ਦਾ ਲਾਗੇ ਘਰ, ਉਹ ਤੋਂ ਡਰੇ, ਮੇਰਾ ਜਲੂਸ ਨਿਕਲ ਜਾਣਾ ਜੇ ਕਿਸੇ ਨੇ ਮੈਨੂੰ ਵੇਖ ਲਿਆ ਵੀ ਚੰਗਾ ਭਲਾ ਬੰਦਾ ਸਵੇਰੇ ਪਾਟੇ ਪਾਟੇ ਮੇਰੇ ਪੜਵਾ ਦੇ ਨੇ ਆ। ਹੁਣ ਈ ਹੋਇਆ ਕੰਮ ਆ 5-4 ਸਾਲਾਂ ਦਾ, ਇਹਨਾਂ ਦਾ ਤੇ 50 ਸਾਲ ਤੋਂ ਚੱਲਿਆ ਆਉਣ ਡਿਆ। ਤੇ ਆ ਇਹਦਾ ਭਰਾਵਾ ਹਰ ਥਾਂ ਤੇ ਅੱਗੇ ਹੁੰਦਾ ਈ। ਵਿਆਹ ਦੀ ਇਹਨੂੰ ਜ਼ਿੰਮੇਵਾਰੀ ਦੇ ਦਿਓ, ਮੀਟ ਸ਼ਰਾਬ ਤੇ ਆਇਓ ਭਗਤ ਕਰਨ ਲਈ, ਇਹਦੇ ਵਰਗੀ ਕੋਈ ਨਹੀਂ ਕਰ ਸਕਦਾ। ਇਹ ਮੈਂ ਇਹਦੀ ਗਰੰਟੀ ਇਹਦੀ ਦਿੰਦਾ, ਇਹ ਗੱਲ ਦੀ ਗਰੰਟੀ ਦਿੰਦਾ ਮੈਂ ਇਹਦੀ ਵੀ ਇਹਦੇ ਵਰਗਾ ਆਹ ਕੋਈ ਮੋਰਚਾ ਨਹੀਂ ਸਾਂਭ ਸਕਦਾ। ਵਿਆਹ ਸ਼ਾਦੀ ਛੱਡੋ, ਇਹਦੇ ਵਰਗੀ ਮਰਗ ਦੀ ਵੀ ਨਹੀਂ ਜੇ ਕੋਈ ਸਾਂਭ ਸਕਦਾ। ਇੱਕ ਤੇ ਇਹ ਰੌਲਾ ਉੱਚੀ ਉੱਚੀ ਪਾਉਂਦਾ ਫਿਰੂ, ਤੂੰ ਮਰ ਗਿਆ ਹੋਣਾ ਫਲਾਣਾ, ਮੈਂ ਭੱਜ ਭੱਜ ਲੱਕੜਾਂ ਪਾਊਂ, ਫਲਾਣਾ ਰਿਸ਼ਤੇਦਾਰ ਮਰ ਗਿਆ, ਮੈਂ ਕੋਈ ਨਹੀਂ, ਮੈਂ ਨਾ ਉਹਦੇ ਭੱਜ ਭੱਜ ਲੱਕੜਾਂ ਨਾ ਪਾਊਂ ਤੇ ਤਾਂ ਦੱਸਿਓ। ਇੱਕ ਤੇ ਉੱਥੇ ਕਬਰਾਂ 'ਚ ਲੱਕੜਾਂ ਅੱਗੇ ਪਾਉਂਦਾ ਫਿਰਦਾ ਈ। ਆ ਪਿੱਛੇ ਜਿਹੇ ਆਪਣੇ ਸਰਵਣ ਸਰਪੰਚ ਦੇ ਸੋਹਲ ਦੇ, ਚਾਚਾ ਸ਼ਾਇਦ ਪੂਰਾ ਕਿ ਜਾਂ ਚਾਚੇ ਦਾ ਬੇਟਾ ਜਾਂ ਏਦਾਂ ਕੁਛ ਹੀ, ਯਾਦ ਨਹੀਂ ਆ, ਦੋ ਤਿੰਨ ਡੈਥਾਂ ਹੋਈਆਂ ਸੀ, ਮਾੜੀ ਗੱਲ ਆ, ਦੁੱਖ ਅਫਸੋਸ ਕਰਨ ਗਏ। ਜੇ ਉੱਥੇ ਗਏ, ਇਹ ਪਰਾਤ, ਮੌਲੀਆਂ, ਪਤਾ ਨਹੀਂ ਜੋ ਸਵੇਰੇ ਸਮਾਨ ਜਿਹਾ ਉੱਥੇ ਖੜਦੇ ਹੀ, ਪਤਾ ਨਹੀਂ ਫੁੱਲਾਂ ਤੇ ਕਿ ਵਿਆਹ, ਦੂਜੇ ਤੇ ਸੰਸਕਾਰ ਤੇ, ਇਹ ਸਭ ਤੋਂ ਅੱਗੇ। ਉਹ ਮੈਂ ਭਰਾਵਾ ਕੋਈ ਕੰਮ ਛੱਡਿਆ ਈ ਕੋਈ ਤੂੰ? ਗੱਲ ਕਾਹਦੀ ਵੀ ਜੇ ਕੋਈ ਵਿਆਹ ਦਾ ਤੇ ਤਾਂ ਵੀ ਇਹਨੂੰ ਜ਼ਿੰਮੇਵਾਰੀ ਦੇ ਦਿਓ ਇਸ ਕੰਮ ਦੀ, ਤੇ ਮਰਗ ਦੀ ਵੀ ਹੋ ਜੇ ਤੇ ਕੋਈ ਬੁੱਢੇ ਬਾਢੇ ਦਾ ਕੋਈ ਪ੍ਰੋਗਰਾਮ ਤਕੜਾ ਕਰਾਉਣਾ ਹੋਵੇ ਤੇ ਇਹਨੂੰ ਦੱਸ ਦਿਓ। ਇਹਨਾਂ ਕੰਮਾਂ ਲਈ ਇਹ ਜੇ ਸਾਡਾ ਭਾਗਾ ਸੋਹਲ। ਮਾਰ ਭਾਗ ਸਿਆਂ ਗੇੜਾ ਵੇ, ਸਾਡਾ ਜੀ ਨਹੀਂ ਲੱਗਦਾ। ਇਹ ਤੁਹਾਡੇ ਜੀ ਲਾਊਗਾ ਜੀ ਬੜੇ। ਤੇ ਬਾਕੀ ਹੁਣ ਵੀ ਇਹਨੂੰ ਗੁੱਸਾ ਤੇ ਤਾਂ ਚੱਲਣ ਡਿਆ ਵੀ ਆਂਹਦਾ ਵੀ ਤੂੰ ਆ ਤੇ ਸਾਡੀ ਐਡ ਲਾਈਏ ਆਪਣੀ ਚਾਹ ਚੂਰੀ ਦੀ। ਇਹਨੂੰ ਪਤਾ ਮੈਂ ਜਹਾਜ਼ ਜਿਹਾ ਚੜ੍ਹਾਤਾ ਤਾਂ ਨੂੰ ਮੁੜ ਕੇ ਤੇ ਚਾਹ ਚੂਰੀ, ਮੈਂ ਸਾਰਾ ਚਾਹ ਚੂਰੀ ਪਿਆ ਕੇ ਮੈਂ ਆ ਸ਼ਰਾਬੀ ਆ, ਮੈਂ ਚਾਹ ਚੂਰੀ ਦੀਆਂ ਸਲਾਹਾਂ ਦਿੰਦਾ ਫਿਰਾਂ ਤੇਰੀ। ਮੇਰੀ ਲੋ ਜਿਹਨੇ ਪੀਣੀ ਪੀ ਲਓ, ਜਿਹਨੇ ਨਹੀਂ ਪੀਣੀ ਨਾ ਪੀਓ। ਤੂੰ ਸਾਨੂੰ ਨਾ ਸ਼ਾਮੀਂ ਟੱਕਰਿਆ ਕਰ, ਤੈਨੂੰ ਦੱਸਿਆ ਈ, ਬੰਦੇ ਦਾ ਬਣ ਜਾ ਪੁੱਤ। ਤੇਰੀ ਮੈਂ ਚਾਹ ਚੂਰੀ ਦਾ ਮੈਂ ਮਸ਼ਹੂਰੀਆਂ ਕਰਦਾ ਫਿਰਾਂ, ਸਾਨੂੰ ਲਾ ਕੇ ਸ਼ਰਾਬਾਂ ਦੇ ਤੇ ਨਵੇਂ ਹੀ ਇਹਨੇ ਢਕਵੰਜ ਜਿਹਾ ਖੋਲ੍ਹ ਲਿਆ। ਆਖਿਆ ਵੀ ਹੈਗਾ ਉੱਥੇ ਕੋਈ ਨਾਲ ਲੈਗ ਸ਼ੈਗ ਦੂਜੇ ਤੀਜੇ ਆਸੇ ਪਾਸੇ ਕਰ ਲਾ। ਨਹੀਂ, ਨਹੀਂ, ਇਹ ਵੈਸ਼ਨੂੰ ਹੁੰਦਾ, ਵੈਸ਼ਨੂੰ ਹੁੰਦਾ। ਤੇ ਵੈਸ਼ਨੂੰ ਅਸੀਂ ਲੜ ਚੱਲੇ ਆਂ ਵੈਸ਼ਨੂੰ ਨੂੰ? ਲੈਗ ਲੁੱਗ ਜੇ ਮਾਸਾ ਉੱਥੇ ਪਾਸੇ ਬਣਾ ਲਿਆ ਕਰ, ਏਡੀ ਵਧੀਆ ਰਸੋਈ ਬਣੀ ਉੱਥੇ। ਚੱਲ ਠੀਕ ਹੈ ਜੀ, ਗੁਰਭਾਗ ਸਿੰਘ ਸੋਹਲ। ਯਾਦ ਰੱਖੋ ਜੀ, ਖੁਸ਼ੀ ਦੇ ਮੌਕੇ ਤੇ ਵੀ ਤੇ ਗਮੀ ਦੇ ਮੌਕੇ ਤੇ ਵੀ। ਬੁਕਿੰਗਾਂ ਇਹਦੇ ਕੋਲ ਵਾਧੂ ਹੁੰਦੀਆਂ ਨੇ। ਇਹ ਜਿਸ ਤਰ੍ਹਾਂ ਮੈਨੂੰ ਵਿਆਹ ਬੁੱਕ ਕਰਾਉਣ ਆਉਂਦੇ ਜੇ, ਇਹਦੇ ਕੋਲ ਵੀ ਜਾਇਆ ਕਰੋ।
ਜੱਟੋ, ਤੁਹਾਨੂੰ ਇੱਕ ਹੋਰ ਚਾਹ ਚੂਰੀ ਦੇ ਅੰਦਰ ਹੀ ਇੱਕ ਗੱਲ ਸੁਣਾ ਦਈਏ, ਉੱਥੇ ਵੀ ਆਪਣੀ ਗੱਲ ਹੋ ਗਈ ਇੱਕ। ਚਾਹ ਚੂਰੀ ਦੇ ਇੱਕ ਤੇ ਇਹਨੇ ਕੋਈ ਇਲਾਕੇ ਦਾ ਕੋਈ ਲੀਡਰ ਸਾਹਿਬਾਨ ਨਹੀਂ ਛੱਡਿਆ, ਕੋਈ ਮੰਤਰੀ ਨਹੀਂ ਕੋਈ ਛੱਡਿਆ, ਮਸ਼ਹੂਰ ਬੰਦਾ ਨਹੀਂ ਕੋਈ ਛੱਡਿਆ ਵੀ ਜਿਹਨੂੰ ਉਦਘਾਟਨ ਤੇ ਨਹੀਂ ਸੱਦਿਆ ਇਹਨੇ। ਤੇ ਮੈਂ ਕਿਹਾ, ਅੱਛਾ, ਤੂੰ ਗਾਹਕ ਗੂਹਕ ਸੱਦ, ਤੂੰ ਕੀ ਲੈਣਾ ਲੀਡਰਾਂ ਮੰਤਰੀਆਂ ਤੋਂ? ਉਹ ਵਿਚਾਰਿਆਂ ਦਾ ਕਿੱਥੋਂ ਟਾਈਮ ਲੱਗਣਾ ਇਹਨਾਂ, ਉਹਨਾਂ ਨਾਲ ਚਾਹ ਚੂਰੀ ਤੇਰੀ ਆਣ ਕੇ ਵੇਚਣੀ ਹੈ। ਨਹੀਂ ਨਹੀਂ, ਬੜੀ ਗੱਲ ਬਣਦੀ, ਐਂ ਕਰਦਾ ਸੀ। ਉਹ ਮੈਂ ਜਾ ਭਰਾਵਾ, ਐਵੇਂ ਨਾ ਜ਼ਿਆਦੇ ਮੋਹਤਬਰ ਸੱਦੀ ਜਾ, ਤੇਰੀ ਚਾਹ ਚੂਰੀ ਭਲਾ ਸਾਰੀ ਪੀ ਖਾ ਜਾਂਦੇ ਹੁਣ ਮੁੜ ਕੇ। ਹੁੰਦੇ ਕਈ ਬੰਦੇ ਬਹੁਤ ਵਧੀਆ ਵੀ ਹੁੰਦੇ ਆ, ਜਿਹੜੇ ਆਪਣੇ ਆਗੂ ਮੋਹਤਬਰ ਹੁੰਦੇ, ਕਈ ਸੱਜਣ ਮਿੱਤਰ ਬੜੇ ਆਂਹਦੇ ਵੀ ਯਾਰ ਦੋਸਤ ਦਾ ਕੰਮ ਚਲਾ ਦਈਏ, ਪੈਸੇ ਪੂਸੇ ਦੇ, ਤੇ ਜ਼ਿਆਦਾਤਰ ਦੂਜੇ ਵੀ ਬੜੇ ਹੁੰਦੇ। ਇਹਦੀ ਖਾ ਜਾਓ ਚਾਹ ਚੂਰੀ ਇਹਦੀ, ਇਹਨੂੰ ਪਿਆਈਏ ਚਾਹ ਚੂਰੀ। ਉੱਥੇ ਬੈਠੇ ਅਸੀਂ ਤੇ ਸਾਡੇ ਉਹ ਸਤਿਕਾਰਯੋਗ ਆਪਣੇ ਢਾਲਾ ਸਾਹਿਬ, ਦਵਿੰਦਰ ਸਿੰਘ ਲਾਲੀ ਢਾਲਾ ਜੀ, ਉਦਣ ਉਹ ਇਹਨਾਂ ਦੇ ਚੀਫ ਗੈਸਟ ਬੈਠੇ ਤੇ ਸਾਰੇ ਬੈਠੇ ਅਸੀਂ। ਤੇ ਮੈਂ ਤਾਂ ਤੁਹਾਨੂੰ ਪਤਾ ਵੀ ਰਾਜਨੀਤੀ ਤੋਂ ਕੋਹਾਂ ਕੋਹਾਂ ਦੂਰ ਰਹਿਣਾ, ਲੀਡਰਾਂ ਮੰਤਰੀਆਂ ਦੇ ਤੇ ਲਾਗੇ ਮੈਂ ਬਹਿੰਦਾ ਹੀ ਨਹੀਂ, ਬਹੁਤ ਘੱਟ। ਤੇ ਉਦਣ ਕੁਦਰਤੀ ਉਹਨਾਂ 'ਚ ਮੈਨੂੰ ਲੀਡਰਾਂ ਮੰਤਰੀ ਵਾਲੀ ਏਡੀ ਕੋਈ ਗੱਲ ਜਿਹੀ ਨਹੀਂ ਲੱਗੀ। ਇੱਕ ਨਾ ਵਧੀਆ ਜਿਹਾ ਚਲੋ ਪਤਾ ਲੱਗ ਜਾਂਦਾ ਬੰਦਿਆਂ ਦਾ ਵੇਖ ਕੇ ਹੀ। ਤੇ ਵਧੀਆ ਜਿਹੇ ਲੱਗੇ ਇਨਸਾਨ ਤੇ ਆਪਾਂ ਖਾਨਦਾਨੀ ਜਿਹੇ ਲੱਗੇ ਨਾ ਬੰਦੇ। ਤੇ ਮੈਂ ਫਿਰ ਇਸ ਤਰ੍ਹਾਂ ਬੰਦਿਆਂ ਕੋਲ ਬਹਿ ਜਾਣਾ ਨਾ, ਮੈਂ ਜ਼ਿਆਦਾ ਦੂਜੀ ਨਹੀਂ ਗੱਲ ਕਰਦਾ ਹੁੰਦਾ ਰਾਜਨੀਤੀ ਦੀਆਂ। ਉਹ ਬੈਠਿਆਂ ਬੈਠਿਆਂ ਤੇ ਸਾਰਾ ਢਿੰਮ ਢਾਣਾ ਸਾਡਾ ਬੈਠਾ ਜਿੰਨੇ ਹੈਗੇ ਤੇ ਇਹਦੀ ਗੱਲ ਸੁਣ ਲਓ ਭਾਗੇ ਦੀ। ਫੇਰ ਇਹ ਤੇ ਸ਼ੈਲੀ ਇਹਨਾਂ ਨਵੇਂ ਹੀ ਕੰਮ ਇਹਨਾਂ ਫੜੇ। ਦਵਾ ਦਵ ਫੋਟੋਆਂ ਖਿੱਚ ਕੇ ਤੇ ਫੋਟੋਆਂ ਪਾਈਏ ਵੀ ਚਾਹ ਚੂਰੀ ਤੇ ਅਸੀਂ ਬੈਠੇ ਸਾਰੇ। ਤੇ ਮੈਨੂੰ ਵੀ ਚਲੋ ਪਾਓ, ਵਧੀਆ ਗੱਲ ਐ, ਐਡ ਕਰਨੀ ਚਾਹੀਦੀ ਮਸ਼ਹੂਰੀ ਵੀ ਮੁੱਖ ਮਹਿਮਾਨ ਆਏ ਆ ਜਾਂ ਕੁਛ ਵੀ ਕਰੋ। ਤੇ ਮੈਨੂੰ ਆਂਹਦੇ, "ਇਹ ਫੜ ਮੋਬਾਈਲ ਤੇ ਸਾਡੀ ਫੋਟੋ ਖਿੱਚ।" ਮੈਂ ਅੱਛਾ, ਮੈਂ ਆਪਦੇ ਕੈਮਰੇ ਨਾਲ ਫੋਟੋ ਖਿੱਚਦਾ ਨਾ, ਮੋਬਾਈਲ ਨਾਲ ਤੁਹਾਡੇ ਨਾਲ ਫੋਟੋ। ਮੈਂ ਬੈਠਾ ਸਰਦਾਰ ਸਾਹਿਬ ਨਾਲ ਲਾਗੇ, ਢਾਲਾ ਸਾਹਿਬ ਮੇਰੇ ਨਾਲ ਬੈਠੇ ਆ, ਤੇ ਮੈਂ ਵੀ ਯਾਰ ਮੈਂ ਬਹਿ ਗਿਆ ਤੁਹਾਡੇ ਵਿੱਚ ਪਹਿਲੀ ਵਾਰੀ ਮੈਂ ਕਿਤੇ, ਮੈਂ ਨਾ ਚਲੋ ਵੈਸੇ ਤੇ ਮੈਂ ਤੁਹਾਨੂੰ ਪਤਾ ਸ਼ੌਕੀਨ ਹੀ ਨਹੀਂ ਹੈਗਾ ਫੋਟੋਆਂ ਦਾ, ਲੀਡਰਾਂ ਮੰਤਰੀਆਂ ਨਾਲ। ਮੈਂ ਤਾਂ ਇੱਕ ਪਰਿਵਾਰਕ ਬੰਦੇ ਨਾਲ ਜਾਂ ਲਾ ਲਓ ਵਧੀਆ ਜਿਹਾ ਲੱਗਾ ਤੇ ਮੈਂ ਚੱਲ ਕੋਈ ਨਹੀਂ, ਮੇਰੀ ਫੋਟੋ ਖਿੱਚੋ ਨਾਲ। ਮੈਂ ਮੇਰੀ ਫੋਟੋ ਖਿੱਚੋ, ਮੈਂ ਨਹੀਂ ਤੁਹਾਡੀ ਫੋਟੋ ਮੋਬਾਈਲ ਫੋਨ ਨਾਲ ਖਿੱਚਣੀ। ਉਹ ਢਾਲਾ ਸਾਹਿਬ ਵੇਖਣ ਵੀ ਇਹ ਕਿਸ ਤਰ੍ਹਾਂ ਬੋਲਣ ਡਿਆ, ਇਹਨਾਂ ਨੂੰ ਕੀ ਚੱਕਰ ਆ। ਹੁਣ ਉਹ ਮੈਨੂੰ ਜਾਣਦੇ ਨਹੀਂ ਇੰਨਾ, ਉਹਨਾਂ ਨੂੰ ਪਤਾ ਨਹੀਂ ਆ। ਤੇ ਮੈਂ ਆਪ ਦੱਸ ਹੀ ਦਈਏ ਮੰਤਰੀ ਸਾਹਿਬ ਨੂੰ ਵੀ ਹਾਂ, ਜਿਹੜੇ ਦੋ ਫਿਰਦੇ ਨਾ, ਸ਼ੈਲੀ ਭਾਗਾ ਤੁਹਾਡਾ, ਜਿਹੜੇ ਤੁਹਾਡੇ ਪੀਏ ਬਣੇ ਆ ਅਗਲੇ, ਤੇ ਇਹਨਾਂ ਦੇ ਵਿਆਹ ਮੈਂ ਹੀ ਕੀਤੇ ਆ। ਤੇ ਮੇਰੇ ਵੱਲ ਇੱਕ ਬੰਨੇ ਵੇਖ ਵੂਖ ਕੇ ਢਾਲਾ ਸਾਹਿਬ ਤੇ ਇੱਕ ਬੰਨੇ ਭਾਗੇ ਦਾ ਢਿੱਡ ਢੁੱਡ ਜਿਹਾ ਵੇਖ ਕੇ ਵੀ ਆਂਹਦੇ, "ਸੱਚੀ ਇਹਦਾ ਕੀਤਾ ਵਿਆਹ, ਤੂੰ ਕੀਤਾ?" ਆਂਹਦੇ। ਮੈਂ, "ਹਾਂਜੀ, ਹਾਂਜੀ ਭਾਜੀ, ਮੈਂ ਹੀ ਕੀਤਾ ਵਿਆਹ ਇਹਦਾ।" ਤੇ ਪੁਰਾਣਾ, ਮੈਂ ਵੀ ਸਰ ਮੇਰਾ 25 ਸਾਲ ਪੁਰਾਣਾ ਫੋਟੋ ਸਟੂਡੀਓ ਆ, 26ਵਾਂ ਸਾਲ ਐਨੀਵਰਸਰੀ ਮਨਾਉਣੀ, ਚਲੋ ਬੁਲਾਵਾਂਗੇ ਤੁਹਾਨੂੰ ਵੀ।
ਤੇ ਉਹਨਾਂ ਨੂੰ ਯਕੀਨ ਜਿਹਾ ਨਾ ਪਹਿਲਾਂ ਹੋਇਆ ਵੀ ਇਹ ਤੇ ਮੁੰਡਾ ਖੁੰਡਾ ਸਾਡੇ ਲਾਗੇ ਬੈਠਾ ਤੇ ਭਾਗੇ ਹੋਣੀਂ ਤੇ ਉਹ ਪੁਰਾਣੇ ਬੰਦੇ। ਮੈਂ ਨਹੀਂ, ਮੇਰੇ ਨਾਲ ਹੀ ਪੜ੍ਹਦੇ ਮਰਦੇ ਰਹੇ, ਸਾਰੇ ਇਕੱਠੇ ਹੀ ਆਂ ਅਸੀਂ। ਤੇ ਉਹ ਮੁੜ ਕੇ ਉਹਨਾਂ ਨੇ, ਮੈਂ ਉਹਨਾਂ ਨੂੰ ਫਿਰ ਦੱਸਤਾ ਵੇਰਵਾ ਚ ਵੀ ਮੈਂ ਵੀ ਆ ਚਲੋ ਆ ਜਿੰਨੇ ਕੀ ਆ ਜਿਹੜਾ ਵਲਟੋਹਾ ਹਲਕਾ ਹੋ ਗਿਆ, ਖੇਮਕਰਨ, ਤਰਨਤਾਰਨ, ਇਸ ਏਰੀਏ 'ਚ ਭਾਜੀ ਵਾਹਵਾ ਪਿਆਰ ਪ੍ਰੇਮ ਜਿਹਾ ਹੈਗਾ ਆਪਣਾ ਲੋਕਾਂ ਨਾਲ। ਇੱਜ਼ਤ ਜੀ ਚੰਗੀ ਬਣਾਈ ਆਪਾਂ, ਵਾਹਵਾ ਪੁਰਾਣਾ ਕੰਮ ਕਰਦੇ ਆਂ ਤੇ ਫੋਟੋ ਸਟੂਡੀਓ ਦਾ ਆਪਣਾ ਠੀਕ ਹੈ, ਵਧੀਆ ਕੰਮ ਹੈ ਜੀ। ਆਪਾਂ ਫਲਾਣੇ ਸਾਹਿਬ ਦਾ ਵੀ ਕੀਤਾ ਵਾ। ਇਹ ਜੋ ਮੈਂ ਫਿਰ ਦੱਸਿਆ ਵੀ ਭਾਈ ਤੇਜਪ੍ਰੀਤ ਸਿੰਘ ਪੀਟਰ ਦੀਆਂ ਵੀ ਫੋਟੋਆਂ ਕੀਤੀਆਂ ਸੀ, ਉਹ ਵੀ ਤੁਹਾਨੂੰ ਵਿਹਲੇ ਟਾਈਮ ਗੱਲ ਸੁਣਾਵਾਂਗੇ ਅਸੀਂ। ਮੈਂ ਤੇ ਪੀਟਰ ਸਾਹਿਬ ਦੋਨਾਂ ਨੇ ਹੀ ਸਟੂਡੀਓ ਸੈਟਅਪ ਲਾ ਲਿਆ ਸੀ ਉੱਥੇ ਅੰਦਰ। ਤੇ ਬਸ ਉਹ ਡਰੈਸਾਂ ਬਦਲ ਬਦਲ ਕੇ ਤੁਰੇ ਆਉਂਦੇ ਤੇ ਮੈਂ ਖੜਾਚ ਖੜਾਚ ਫੋਟੋਆਂ ਵਾਹੀ ਆਉਣਾ ਨੇ। ਮੈਂ ਉੱਥੇ ਬੈਠਿਆਂ ਬੈਠੇ ਹੀ ਅੱਜ ਤੋਂ 7, 8, 10 ਸਾਲ ਪਹਿਲਾਂ ਪੀਟਰ ਸਾਹਿਬ ਦੇ ਨੇਰੀਆਂ ਲਿਆਤੀਆਂ ਸੀ ਫੋਟੋਆਂ ਦੀਆਂ ਤੇ ਉਹ ਉਹਨਾਂ ਦੇ ਕੋਟ ਨਹੀਂ ਮੁੱਕਦੇ, ਡਰੈਸਾਂ ਬੜੀਆਂ ਜ਼ਿਆਦੀਆਂ ਸੀ ਉਹਨਾਂ ਦੇ, ਕਦੀ ਬਲੇਜ਼ਰ, ਕਦੀ ਪੈਂਟ ਕੋਟ, ਕਦੀ ਕੁੜਤਾ ਪਜਾਮਾ ਤੇ ਕਦੀ ਫਤੂਹੀ ਤੇ ਪਤਾ ਨਹੀਂ ਕੀ ਕੋ। ਉਹ ਦੱਬੀ ਆਉਣ ਕੱਪੜੇ ਬਦਲ, ਉਹ ਦੱਬੀ ਆਉਣ ਕੱਪੜੇ ਬਦਲ ਬਦਲ ਕੇ ਤੇ ਬਾਅਦ ਖਿੱਚੀ ਆ। ਮੈਂ ਕਿਹਾ ਫਿਰ ਮੈਂ ਤੇ ਫਿਰ ਲਿਆ ਨੇਰ, ਫਿਰ ਮੈਂ ਦੱਬੀ ਆ ਫੋਟੋਆਂ ਉੱਥੇ ਵੀ। ਫਿਰ ਮੁੜ ਕੇ ਪੀਟਰ ਸਾਹਿਬ ਨੇ ਜਦੋਂ ਫੋਟੋਆਂ ਵੇਖੀਆਂ ਮੇਰੀਆਂ ਹੁੰਦੇ ਬੱਚੇ ਆ। ਹੁਣ ਪਿੱਛੇ ਫੇਰ ਮਿਲੇ ਆ, ਓਦਣ ਉਹ ਆਪਣੇ ਜਿੰਦਾ ਨਹੀਂ ਪੂਰਾ ਹੋ ਗਿਆ ਆਪਣਾ ਉਦੋਕੀ ਮਾੜੀ ਵਾਲਾ, ਉੱਥੇ ਵੀ ਆਂਹਦੇ ਬਾਜ ਫੇਰ ਕਰੀਏ ਕਰਾਂ ਫੋਟੋਆਂ। <laughs> 10 ਸਾਲ ਪਹਿਲਾਂ ਕੀਤੀਆਂ, ਮੁੜ ਕੇ ਬੋਰਡਾਂ ਤੇ ਬੜੀਆਂ ਲੱਗੀਆਂ ਫੋਟੋਆਂ। ਐਂ ਹੱਸ ਹੱਸ ਕੇ ਪੀਟਰ ਸਾਹਿਬ ਦੀਆਂ ਫੋਟੋਆਂ ਨਹੀਂ ਲੱਗਦੀਆਂ ਹੁੰਦੀਆਂ ਕਟਿੰਗ ਦੇ ਵਿੱਚ ਹੱਸ ਕੇ ਜੇ, ਬੜੇ ਸੋਹਣੇ ਪੋਜ ਪਾਜ ਅਸੀਂ ਬਣਾਏ। ਉਹ ਸ਼ੌਕੀਨ ਨੇ ਨਾ, ਪੀਟਰ ਸਾਹਿਬ ਵੀ ਸ਼ੌਕੀਨ ਆ। ਗਾਂਹ ਦੇ ਬੇਟੇ ਨੂੰ ਵੀ ਆਪਾਂ ਕੈਮਰੇ ਕੂਮਰੇ ਦੀ ਨੌਲੇਜ ਚੰਗੀ ਦਿੱਤੀ ਹੈ। ਮੈਂ ਕੋਈ ਨਹੀਂ, ਮਿਲਾਇਓ ਬੇਟੇ ਨੂੰ ਤੇ ਦੱਸਾਂਗੇ ਕੋਈ ਗੁਣ ਜੇ ਸਾਡੇ ਕੋਲ ਹੋਊਗਾ ਤੇ ਆਪਾਂ ਵੀ ਦੇਵਾਂਗੇ ਉਹਨੂੰ, ਜੇ ਉਹਦੇ ਕੋਲ ਕੋਈ ਹੋਊ ਤੇ ਆਪਾਂ ਲੈ ਲਾਂਗੇ। ਤੇ ਹੁਣ ਮੈਨੂੰ ਆਂਹਦੇ ਸੀ ਫੇਰ, ਆਂਹਦੇ ਵੀ ਬਾਜ ਕਰੀਏ ਕਰਾਂ ਫੇਰ ਫੋਟੋਆਂ। ਮੈਂ ਕੋਈ ਨਹੀਂ, ਝੰਡੇ ਗੱਡ ਦੇਣੇ, ਮੈਨੂੰ ਦੱਸ ਦਿਓ, ਮੈਂ ਸਾਰਾ ਲੱਦ ਲਿਆਉਣਾ ਸਟੂਡੀਓ ਸਟਾਡੀਓ, ਗੱਡੀ 'ਚ ਸਭ ਕੁਝ ਚੁੱਕ ਲਿਆਉਣਾ। ਮੈਨੂੰ ਜਿੱਥੇ ਦੱਸੋਗੇ ਆਪਾਂ ਨੇਰ ਬੰਨ੍ਹ ਦਾਂਗੇ ਆਪਣੇ ਫੋਟੋਆਂ ਪੋਸਟਰ ਬੋਰਡ ਤੇ ਆਪਣੇ। ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਵੀ ਆਹ ਜਿਹੜਾ ਫੋਟੋਆਂ ਦਾ ਰਿਵਾਜ ਹੈ ਬੋਰਡਾਂ ਤੇ ਲੱਗਣ ਦਾ, ਇਹ ਅੱਜ ਤੋਂ 25 ਸਾਲ ਪਹਿਲਾਂ ਬਾਜ ਸਟੂਡੀਓ ਨੇ ਸ਼ੁਰੂ ਕੀਤਾ ਹੈ। ਇਹ ਜਿਹੜਾ ਬੋਰਡਾਂ ਦੇ ਫੋਟੋਆਂ ਤੁਹਾਨੂੰ ਦੱਸ ਦਿੱਤਾ ਅੱਗੇ ਵੀ ਬੜੀ ਵਾਰੀ ਵਿਸਥਾਰ ਨਾਲ, ਇਹ ਆ ਟ੍ਰੈਂਡ ਆਪਾਂ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲੀ ਫੋਟੋ ਹੀ ਸਾਡੀ ਬੋਰਡ ਦੇ ਉੱਤੇ, ਤੇ ਕਿੰਨੇ ਦੀ ਬਣੀ ਤੇ ਕਿਸ ਤਰ੍ਹਾਂ ਬਣੀ, ਉਹ ਤੁਹਾਨੂੰ ਅੱਗੇ ਵਿਸਥਾਰ ਨਾਲ ਦੱਸਿਆ। ਕੋਈ ਬਾਂਹ ਖੜ੍ਹੀ ਕਹਿ ਕੇ ਇਹ ਨਹੀਂ ਕਹਿ ਸਕਦਾ, ਕੋਈ ਫੰਨੇ ਖਾਂ ਵੀ ਨਹੀਂ ਕਹਿ ਸਕਦਾ ਵੀ ਮੇਰੀ ਫੋਟੋ ਲੱਗੀ। ਤੇ ਇਹ ਕਰਕੇ ਚਲੋ ਪ੍ਰੇਮ ਪਿਆਰ ਇਦਾਂ ਹੀ ਬਣਾਏ ਬਣਦੇ ਆ। ਤੇ ਮੁੜ ਕੇ ਹਾਂ, ਗੱਲ ਤੇ ਉੱਥੇ ਆ ਗਈ, ਢਾਲਾ ਸਾਹਿਬ ਨੇ ਹੋਰ ਨਵੀਂ ਗੱਲ ਸੁਣਾ ਤੀ। ਆਂਹਦੇ, ਗੁਰਬਾਜ, ਬਾਜ ਸਟੂਡੀਓ ਦੱਸਿਆ, ਹਾਂ ਬਾਜ। ਆਂਹਦੇ ਮੈਂ ਆਪਣੀ, ਇਹ ਆਪਣੇ ਉਹ ਕੁੜਮ ਸਾਹਿਬ ਨੇ ਨਾ, ਆਪਣੇ ਉਹ ਪ੍ਰਗਟ ਸਿੰਘ ਜਿਹੜੇ ਖੇਡ ਮੰਤਰੀ ਨੇ, ਇਹ ਆਪਸ ਵਿੱਚ ਕੁੜਮ ਨੇ।
ਇਹਨਾਂ ਦੀ ਬੇਟੀ ਆ ਤੇ ਉਹਨਾਂ ਦਾ ਬੇਟਾ, ਹਾਂ, ਏਦਾਂ ਹੀ ਆ। ਤੇ ਆਂਹਦੇ ਵੀ ਬਾਜ ਮੈਂ ਬੇਟੀ ਦੇ ਵਿਆਹ ਦੇ ਉੱਤੇ, ਪੱਕੀ ਗੱਲ ਆ, ਔਨ ਰਿਕਾਰਡ ਆ, ਪੁੱਛ ਲਿਓ ਫਿਰ ਜੇ ਝੂਠ ਹੋਊ ਤੇ। 7.5 ਲੱਖ ਰੁਪਈਏ ਦਾ ਪੈਕੇਜ ਬੱਚਿਆਂ ਨੇ ਕੀਤਾ ਸੀ, ਸਿਲੈਕਸ਼ਨ ਕੀਤੀ। ਇਸ ਤਰ੍ਹਾਂ ਮੈਂ ਤੁਹਾਨੂੰ ਉਹ ਵੀ ਸੁਣਾਊਂਗਾ ਗੱਲ ਅਜੇ। ਇਹ ਤੇ ਹੁਣ ਦੀ ਗੱਲ ਆ ਨਾ, 7.5 ਲੱਖ ਰੁਪਈਆ ਆ 2 ਸਾਲਾਂ ਦੀ। ਉਹ ਤੋਂ ਪੁਰਾਣੀ ਹੋਰ ਵੀ ਵੱਡੀ ਗੱਲ ਸੁਣਾ ਦੂੰਗਾ ਤੁਹਾਨੂੰ। ਤੇ ਮੈਂ ਕਿਹਾ, "ਭਾਜੀ, 7.5 ਲੱਖ ਦਾ ਪੈਕੇਜ ਵਿਆਹ ਦਾ, ਲੜਕੀ ਵਾਲੇ ਸਾਈਡ ਜਾਂ ਜਿਸ ਤਰ੍ਹਾਂ ਵੀ।" ਕਹਿੰਦੇ, "ਫਿਰ ਵੇਖੋ," ਮੈਨੂੰ ਨਾਲ ਦੱਸਣ ਲੱਗ ਪਏ। ਫਿਰ ਸ਼ੌਕ ਹੁੰਦਾ ਨਾ ਜਿਹੜਾ ਬੰਦੇ ਪਰਸਨੈਲਿਟੀ ਜੇ, ਇਹ ਇਕੱਠੇ ਆ ਨਾ ਸਾਰੇ, ਤੇਜਪ੍ਰੀਤ ਸਿੰਘ ਪੀਟਰ, ਆਪਣੇ ਦਵਿੰਦਰ ਸਿੰਘ ਲਾਲੀ ਢਾਲਾ, ਇਹ ਸ਼ੌਕੀਨ ਜਿਹੇ ਆ ਨਾ ਬੰਦੇ ਸਾਰੇ। ਤੇ ਉਹ ਕੀ ਹੋਇਆ ਵੀ ਮੁੜ ਕੇ ਆਂਦੇ ਬਾਜ ਉੱਥੇ ਸਾਡੇ ਉੱਥੇ ਆ ਗਏ ਸਾਡੇ ਜਿਹੜੇ, ਜਿੱਥੇ ਸਾਡੀਆਂ ਵਿਆਹਾਂ ਸ਼ਾਦੀਆਂ ਦੇ ਕੋਠੀਆਂ ਕਾਠੀਆਂ, ਬੜੇ ਬੜੇ ਫੋਟੋਗ੍ਰਾਫਰ ਕੋਟ ਪਾਏ ਫੜੇ ਸੀ ਉਹਨਾਂ। ਮੈਂ ਹੁਣ ਉਹਨਾਂ 7.5 ਲੱਖ ਕਿਸ ਤਰ੍ਹਾਂ ਲੁੱਟਣਾ ਸੀ ਤੁਹਾਡੇ ਤੋਂ? ਤੁਸੀਂ ਮੈਨੂੰ ਮਿਲੇ ਲੇਟ ਜੇ ਤੇ ਮੈਂ ਹੁਣ ਕੀ ਕਰਾਂ? ਤੇ ਆਂਹਦੇ, ਵੇਖੋ ਉਹਨਾਂ ਮੂਵੀ ਮਾਵੀ ਦੇ ਦਿੱਤੀ ਸਾਨੂੰ, ਐਲਬਮਾਂ ਅਜੇ ਤੱਕ ਨਹੀਂ ਦਿੱਤੀਆਂ। ਤੇ ਉਹ 7.5 ਲੱਖ ਦਾ ਪੈਕੇਜ ਆ ਤੇ ਬੱਚਿਆਂ ਨੇ ਆਨਲਾਈਨ ਕੀਤੇ ਸੀ ਉਹ ਬੰਦੇ, ਕੀ ਪਤਾ ਕਿੱਥੋਂ ਕਿੱਥੋਂ ਆਏ। ਚਲੋ, ਮੈਨੂੰ ਨਹੀਂ ਹੁਣ ਪਤਾ ਕੌਣ ਸੀ, ਕਿਸ ਤਰ੍ਹਾਂ ਸੀ। ਮੈਂ ਤੁਸੀਂ ਫਿਰ ਹੁਣ ਸਮਾਂ ਲੰਘ ਗਿਆ, ਮੈਂ ਕਰ ਨਹੀਂ ਸਕਦਾ ਕੋਈ ਇਹਦੇ ਚ। ਤੇ ਮੈਂ ਫਿਰ ਇਹਨਾਂ ਨੂੰ ਆਖਿਆ ਲਾਗੇ ਆ ਭਾਗੇ ਸ਼ੈਲੀ ਇਹਨੂੰ, ਮੈਂ ਸੁਣ ਲਓ ਭਾਈ ਨੇ ਕੀ ਗੱਲ ਸੁਣਾਈ ਆ। ਮੈਂ 7.5 ਲੱਖ ਲਿਆ ਵਾ ਤੇ ਕੱਲੀਆਂ ਵੀਡੀਓ ਦਿੱਤੀਆਂ, ਕਵਰੇਜ ਕੀਤੀ, ਚਲੋ ਠੀਕ ਹੈ, ਖਰਚਾ ਲੱਗਦਾ, ਲੱਗੇ ਵੀ ਹੋਣਗੇ, ਪਰ ਇੰਨੇ ਵੀ ਜ਼ਿਆਦਾ ਨਹੀਂ ਲੱਗੇ ਜਿੰਨੇ ਉਹ ਲੈ ਗਏ ਆ। ਤਾਂ ਹੀ ਤੇ ਮੇਰੀ ਬਣਦੀ ਨਹੀਂ ਫੋਟੋਗ੍ਰਾਫਰਾਂ ਨਾਲ, ਸਟੂਡੀਓ ਵਾਲਿਆਂ ਨਾਲ। ਫਿਰ ਮੈਂ ਤਾਂਹੀਓ ਤੇ ਜਹਾਜ਼ ਜਿਹੜਾ 5000 ਦਾ ਉਡਾਉਂਦੇ, ਮੈਂ 1917 ਚ ਉਡਾਇਆ ਤੇ ਭਾਈ ਕਿ ਨਹੀਂ ਪੰਜਾਬ ਤੋਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਤੱਕ ਘੁੰਮ। ਤੇ ਉਹ ਮੈਂ ਕਿਹਾ ਯਾਰ 7.5 ਲੱਖ ਆਂਹਦੇ ਵੀ ਗਾਂਹ ਮੋਇਨੀ ਬੇਟੇ ਦਾ ਵਿਆਹ ਹੋਣਾ ਤੇ ਦਵਾਵਾਂਗੇ। ਮੈਂ 7.5 ਲੱਖ ਦਵਾਇਓ ਮੈਨੂੰ। ਇਹ ਆਂਹਦੇ ਐਲਬਮ ਨਹੀਂ ਕਈਆਂ ਘਰ ਆ ਤੇ ਮੈਂ ਟਰਾਲੀ ਭਰਨੀ ਜੇ, ਟਰੈਕਟਰ ਟਰਾਲੀ ਤੇ ਲੱਦਣਾ ਜੇ ਸਮਾਨ ਐਲਬਮਾਂ ਫੋਟੋਆਂ ਦਾ। ਤੇ ਲਾਲੀ ਢਾਲਾ ਸਾਹਿਬ ਨੂੰ ਆਖਿਓ ਵੀ ਬਾਹਰ ਨਾ ਸਾਰਾ ਪਰਿਵਾਰ ਹੀ ਨਾ ਫੋਟੋਆਂ ਐਲਬਮਾਂ ਲਵਾਈ ਆਓ ਬਸ। ਲਵਾ ਕੇ ਲਿਆਊਂ, 7.5 ਲੱਖ ਮੈਨੂੰ ਦਿਓ। ਤੁਸੀਂ ਆਂਹਦੇ ਦੋ ਚਾਰ ਐਲਬਮਾਂ ਨਹੀਂ ਦਿੱਤੀਆਂ ਉਹਨਾਂ ਫੋਟੋਗ੍ਰਾਫਰਾਂ ਨੇ। ਮੈਂ ਤੇ ਤੁਹਾਡੇ ਜਗ੍ਹਾ ਨਹੀਂ ਲੱਭੂਗੀ ਕੋਠੀ 'ਚ ਵੀ ਕਿੱਥੇ ਕਿੱਥੇ ਲਾਈਏ ਫੋਟੋਆਂ ਇੰਨੀਆਂ ਕਿੱਥੇ। ਇਹ ਵੀ ਕੀਤਾ ਜੇ ਕੰਮ ਫਿਰ। ਹੁਣ ਫਿਰ ਗੱਲ 'ਚੋਂ ਗੱਲ ਆਉਂਦੀ ਐ, ਇਸ ਤਰ੍ਹਾਂ ਕੱਚੀ ਗੱਲ ਕਰਨ ਦਾ ਨਜ਼ਾਰਾ ਨਹੀਂ ਕੋਈ ਆਉਂਦਾ। ਜੱਟੋ ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ, ਭਰਾ ਸਾਡਾ ਵੱਡਾ, ਉਹਨਾਂ ਦੇ ਵਿਆਹ ਦੇ ਉੱਤੇ, ਬੇਟੇ ਦੇ ਵਿਆਹ ਦੇ ਉੱਤੇ, ਠੀਕ ਆ, ਪੈਸੇ ਵੀ ਲਏ ਆ, ਪੈਸੇ ਅਗਲੇ ਜੱਟ ਨੇ ਦਿੱਤੇ ਵੀ ਆ ਸਾਨੂੰ, ਐਵੇਂ ਕੋਈ ਗਲਤ ਗੱਲ ਨਹੀਂ ਕਰਨੀ। ਪੁੱਛੋ ਫਿਰ, ਜਦੋਂ ਆਪਣੇ ਉਹ ਪੁਲਸੀਏ ਦਾ ਵਿਆਹ ਹੈ, ਐਲਬਮਾਂ ਵੀ ਦਿੱਤੀਆਂ ਸੀ, ਕੰਮ ਵੀ ਦਿੱਤੇ ਸੀ। ਜਦੋਂ ਸੁੱਖੀ ਲਾਇਆ ਸੀ, ਸੁੱਖੀ ਲਾਇਆ ਉਹਦੇ ਵਾਰੀ ਲਾਇਆ ਕਿ ਪਤਾ ਨਹੀਂ ਦੂਜੇ ਵਾਰੀ, ਚੇਤਾ ਹੀ ਨਹੀਂ ਪੂਰਾ। ਇਹ ਦੋ ਵਾਰੀ ਤੁਹਾਨੂੰ ਵਿਆਹ ਪ੍ਰੋਗਰਾਮ ਬੜੇ ਕੀਤੇ ਆ ਨਾ, ਚੇਤਾ ਕਿਰਾ ਭੁੱਲ ਜਾਂਦਾ ਕਿਹੜਾ ਸਿੰਗਰ ਕਦੋਂ ਲਾਇਆ ਤੇ ਆਰਕੈਸਟਰਾ ਕਦੋਂ ਕੀਤਾ ਸੀ, ਇਹ ਉਹ। ਜੋ ਸੁੱਖੀ ਲਾਇਆ ਤੇ ਸੁੱਖੀ ਪਰਾਂਦੇ ਤੇ ਦੂਜੇ ਤੇ ਜੇ ਜ਼ੋਰ ਲੱਗ ਗਿਆ, ਸੁਣਾਉਣ ਡਿਆ ਸੀ ਗੱਲਾਂ, ਤੇ ਉੱਤੇ ਇੱਕ ਰੱਜਿਆ ਚਲ ਗਿਆ, ਪਾਸਿਓਂ ਪੀ ਗਿਆ, ਉਹ ਤੇ ਰਾਧਾ ਸੁਆਮੀ ਬੰਦੇ, ਉਹਨਾਂ ਕਿੱਥੋਂ ਪਿਆਉਣੀ। ਉਹ ਜਾ ਕੇ ਉਹਨੂੰ ਕਲਾਕਾਰ ਨੂੰ ਪੁੱਛਦਾ ਵੀ ਇਹ ਗਾਉਣਾ ਕਦੋਂ ਕੁ ਜੇ? ਕਹਿੰਦਾ, ਭਰਾ ਮੇਰਾ ਜ਼ੋਰ ਲੱਗ ਗਿਆ, ਗਾਉਣਾ ਕਦੋਂ ਕੁ? ਮੈਂ ਗਾਉਣ ਹੀ ਡਿਆ। ਤੇ ਉਹਨੂੰ ਭਲਵਾਨ ਨੂੰ ਪੁੱਛੋ, ਭਲਵਾਨ ਨਹੀਂ ਘਰ। ਐਲਬਮਾਂ ਮੈਂ ਕਿੰਨੀਆਂ ਫੜਾ ਆਇਆ ਹਾਂ, ਮੂਵੀਆਂ, ਫੋਟੋਆਂ ਸਾਰੇ ਤਸੱਲੀ। ਜੈਮਲ ਸਿੰਘ ਉਹਨਾਂ ਦਾ ਸੀਨੀਅਰ, ਮੇਰਾ ਵੀਰ, ਉਹ ਵੀ ਵੱਡਾ ਵੀਰ ਸੀ, ਸਤਿਕਾਰਯੋਗ ਤੇ ਇੰਟੈਲੀਜੈਂਟ, ਪੜ੍ਹਿਆ ਲਿਖਿਆ, ਸਮਝਦਾਰ ਤੇ ਸਿਆਣਾ ਸੀ। ਠੀਕ ਹੈ, ਥੋੜ੍ਹੀ ਬਲਾ ਹੋ ਜਾਂਦਾ ਬੰਦਾ, ਠੀਕ ਹੈ, ਥੋੜ੍ਹੀ ਬਲਾ ਹੋ ਜਾਂਦਾ ਬੰਦਾ, ਕਈ ਵਾਰੀ ਟੈਨਸ਼ਨ ਟੁਨਸ਼ਨ ਦੇ ਵਿੱਚ ਮੈਡੀਸਨ ਵਗੈਰਾ ਖਾਣੀ ਪੈਂਦੀ, ਕਈ ਪ੍ਰੋਬਲਮਾਂ ਆ ਜਾਂਦੀਆਂ, ਹਰ ਨੂੰ ਆਉਂਦੀਆਂ, ਸਾਨੂੰ ਵੀ ਆਈਆਂ। ਉਹ ਬੰਦਾ ਮੰਨ ਗਿਆ। ਜਦੋਂ ਮੈਂ ਬੰਦੇ ਪ੍ਰੋਫੈਸ਼ਨਲ ਇਹੋ ਜਿਹੇ ਠੋਕੇ ਨਾ ਵਿਆਹ ਦੇ ਵਿੱਚ, ਉਹਨੇ ਆਪ ਮੈਨੂੰ ਕਿਹਾ ਸੀ ਗੱਲ ਪਾਸੇ ਕਰਕੇ, "ਬਾਜ਼ ਵੀਰ, ਵੈਰੀ ਗੁੱਡ, ਬਹੁਤ ਅੱਛੇ, ਮੈਂ ਮੰਨ ਗਿਆ, ਮੰਨ ਗਿਆ ਤੁਹਾਡੀ ਫੋਟੋਗ੍ਰਾਫੀ।" ਆਪਣੇ ਮੂੰਹੋਂ ਕਿਹਾ ਸੀ ਜੈਮਲ ਨੇ, ਕੋਈ ਝੂਠੀ ਗੱਲ ਨਹੀਂ ਆ, ਸੱਚੀ ਗੱਲ ਆ। ਤੇ ਬੰਦਾ ਵੀ ਕਿਹੜੇ ਵਿਖਾਏ ਸੀ, ਉਹ ਅੱਜ ਵੀ ਦੱਸ ਸਕਦਾ ਵੀ ਕਿਹੜੇ ਬੰਦੇ ਮਿਲਾਏ ਸੀ, ਬੜੇ ਤਗੜੇ ਜਿਹੜੇ ਸਪੈਸ਼ਲ ਆਪਣੀਆਂ ਥਾਰਾਂ ਤੇ, ਬਰੀਜ਼ਾ ਦੇ, ਦੂਜੇ ਤੀਜੇ ਜਾ ਕੇ ਫੋਟੋਗ੍ਰਾਫੀ ਕੱਲੇ ਕੱਲੇ ਜਾਂਦੇ ਬੰਦੇ। ਤੇ ਪੰਜਾਬ 'ਚ ਕੀ, ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਆ। ਤੇ ਮੁੜ ਕੇ ਮੈਂ ਜਦੋਂ ਸਾਰਾ ਸਮਾਨ ਸਮੂਨ ਦੇ ਕੇ ਤੇ ਮੈਂ ਲੱਦੀ ਗੱਡੀ ਆ ਫੋਟੋਆਂ ਦੀ। ਆ ਛੋਟੇ ਵਾਰੀ ਸੋ ਨੇ ਆਪ ਹੀ ਨਹੀਂ ਉਹਨਾਂ ਸਿਲੈਕਟ ਕੀਤੀਆਂ। ਮੈਂ ਜਦੋਂ ਸਿਲੈਕਟ ਨਾ ਕਰੋਗੇ ਤੇ ਮੈਂ ਕਿਸ ਤਰ੍ਹਾਂ ਦੇ ਦੂੰ? ਮੈਂ ਇਹ ਦੇਣੀਆਂ ਭਲਵਾਨ ਦੀਆਂ ਫੋਟੋਆਂ ਰਹਿੰਦੀਆਂ। ਗੁਰਸੇਵਕ ਸਿੰਘ ਬੱਬੂ ਮਾੜੀ ਮੇਕੇ ਦੀਆਂ, ਜੇ ਮੈਂ ਫੋਟੋਆਂ ਦੇਣ ਵਾਲੀਆਂ, ਪੈਸੇ ਮੈਂ ਸਾਰੇ ਲੈ ਆਇਆ, ਵੱਧ ਲੈ ਆਇਆ ਸਗੋਂ। ਮੈਂ ਝੋਲਾ ਭਰ ਕੇ ਲਿਆਂਦਾ ਪੈਸੇ ਦਾ। ਤੇ ਇਹ ਨਿੱਕੇ ਦੀਆਂ ਦੇਣ ਵਾਲੀਆਂ ਫੋਟੋਆਂ। ਤੇ ਇੰਨੀਆਂ ਫੋਟੋਆਂ ਬਣਾ ਕੇ ਤੇ ਮੈਂ ਜਾ ਕੇ ਉੱਥੇ ਜਿਹੜਾ ਡਰਾਇੰਗ ਰੂਮ ਜਾਂ ਕਮਰਾ, ਮੈਂ ਸਿੱਧੀਆਂ ਕਰ ਕਰ ਲਾਈ ਗਿਆ, ਘੇਰੇ ਘੇਰੇ ਲਾ ਹੀ ਦਿੱਤੀਆਂ। ਭਲਵਾਨ ਮੁੜ ਕੇ ਆਣ ਕੇ ਵੇਖੇ ਵੀ ਆ ਲਾਈਏ ਕਿੱਥੇ, ਕਿਸ ਤਰ੍ਹਾਂ ਲਿਆਈਏ, ਪਹਿਲਾਂ ਡਰਿੱਲਾਂ ਨਾਲ ਛੇਕ ਮਾਰ ਲਈ। ਇਸ ਤਰ੍ਹਾਂ ਦੇ ਕੰਮ ਵੀ ਅਸੀਂ ਕਰ ਜਾਂਦੇ ਹੁੰਦੇ। ਹੁਣ ਗੱਲ ਕਿੱਥੋਂ ਚੱਲੀ ਸੀ ਭਲਾ? ਗੱਲ ਚਾਹ ਚੂਰੀ ਤੋਂ ਚੱਲੀ ਜੇ ਤੇ ਚਾਹ ਚੂਰੀ ਤੇ ਹੀ ਖਤਮ ਕਰਨ ਲੱਗੇ ਜੇ ਹੁਣ ਆਪਾਂ। ਤੇ ਜੇ ਸਟੂਡੀਓ ਦਾ ਵੀ ਕੰਮ ਕੀਤੇ ਤੇ ਇਸ ਤਰ੍ਹਾਂ ਕੀਤੇ, ਐਵੇਂ ਅਸੀਂ ਝੂਠੀ ਤਾਰੀਫ ਨਹੀਂ ਜੇ ਕਰਦੇ ਤੇ ਐਗਜ਼ਾਮਪਲ, ਉਦਾਹਰਨ ਦੇ ਕੇ ਕਰਦੇ ਹੁੰਦੇ ਇਹ ਗੱਲ। ਤੇ ਆਹ ਗੱਲਾਂ ਬਾਤਾਂ ਹੈਗੀਆਂ ਜੇ, ਵਾਹਿਗੁਰੂ ਦੀ ਮਿਹਰ ਭਰਿਆ ਹੱਥ ਜੇ। ਜੇ ਤੁਸੀਂ ਅਜੇ ਵੀ ਆਖੀ ਜਾਣਾ ਈਗੋ, ਹੰਕਾਰ ਤੇ ਕੀ ਆਖੀ ਜਾਂਦੇ ਨੇ, ਹੋਰ ਵੀ ਬੜਾ। ਅਸੀਂ ਤਾਂ ਤੁਹਾਨੂੰ ਇੱਕੋ ਗੱਲ ਦੱਸੀ ਆ ਵੀ ਸਾਨੂੰ ਤੇ ਉਹ ਆਉਂਦੀ ਆ ਜਿਹਨੂੰ ਆਂਹਦੇ ਹੁੰਦੇ ਆ CONDFINCS, confidence. Confidence ਸਾਨੂੰ ਤਗੜਾ ਜੇ, ਅੰਦਰ ਦਾ ਵਿਸ਼ਵਾਸ, ਆਤਮ ਵਿਸ਼ਵਾਸ, ਰੁਤਬਾ, ਇਹ ਸਾਰੀਆਂ ਚੀਜ਼ਾਂ ਹੈਗੀਆਂ ਸਾਡੇ। ਤੇ ਜੇ ਅਗੇ ਤੁਸੀਂ ਸਮਝਣਾ ਹੰਕਾਰ, ਫੁਕਰਾ, ਈਗੋ, ਜੇ ਉਹ ਹੈਗਾ, ਉਹ ਸਭ ਕੁਝ ਹੈਗਾ ਈ। ਕੀ ਕਰਨਾ ਜੀ, ਕਰ ਲਓ ਜੋ ਕਰਨਾ। ਚੰਗਾ, ਸਤਿ ਸ੍ਰੀ ਅਕਾਲ। ਆ ਵਾਪਸ ਮੁੜ ਕੇ ਉੱਥੇ ਹੀ ਆਈਏ। ਮੈਂ ਤੁਹਾਨੂੰ ਪਤਾ ਗਾਂਹ ਦੀ ਗਾਂਹ ਗਈ, ਤਜਰਬਾ ਲੰਮਾ ਕਰਕੇ ਤਾਂ ਗਵਾ ਜੀਦਾ, ਗਾਂਹ ਗੱਲਾਂ ਚੋਂ ਗੱਲਾਂ ਨਿਕਲਦੀਆਂ ਜਾਂਦੀਆਂ। ਹੁਣ ਆਪਾਂ ਘੁੰਮ ਕੇ ਆਈਏ ਉੱਥੇ ਵਾਪਸ ਚਾਹ ਚੂਰੀ ਤੇ। ਤੇ ਚਾਹ ਚੂਰੀ ਤੇ ਫਿਰ ਹੁਣ ਦੱਸਤੀਆਂ ਤੁਹਾਨੂੰ ਸਾਰੀਆਂ ਗੱਲਾਂ ਵੀ ਸਾਨੂੰ ਇਹਨੇ ਲਾ ਕੇ ਸ਼ਰਾਬਾਂ ਤੇ, ਆਹ ਨਵਾਂ ਹੀ ਇਹਨੇ ਢਕਵੰਜ ਫੜਿਆ ਈ ਸਾਲਾ ਚਾਹ ਚੂਰੀ ਦਾ। ਬੰਦੇ ਦਾ ਬਣ ਕੇ ਪੁੱਤ ਨਾ, ਸਾਨੂੰ ਅਸੀਂ ਉਹ ਹੁਣ ਸਸਤਾ ਕੰਮ ਨਹੀਂ ਕਰਾਉਣਾ, ਮਹਿੰਗੇ ਕਰਾਉਣਾ। ਸਾਨੂੰ ਕਾਲਾ ਕੁੱਤਾ ਲਿਆ ਕੇ ਦੇ, ਕਾਲਾ ਕੁੱਤਾ ਪੀਣਾ ਈ ਅਸੀਂ ਹੁਣ। ਜਿੱਦਣ ਤੇਰੇ ਕੋਲ ਬੈਠੇ ਨਾ, ਜਾਂ ਤੇ ਕਾਲਾ ਕੁੱਤਾ ਪਿਆ ਲਾ, ਜੇ ਮਸ਼ਹੂਰੀ ਮਸ਼ਾਹੂਰੀ ਕਰਾਉਣੀ ਆਪਦੀ, ਨਹੀਂ ਤੇ ਮੈਂ ਬੇਇੱਜ਼ਤੀ ਵੀ ਕਰਨੀ ਜਾਣਦਾ, ਜੇ ਮਸ਼ਹੂਰੀਆਂ ਕਰਨੀਆਂ ਜਾਣਦਾ। ਜਿਹਦੀ ਮਸ਼ਹੂਰੀ ਕਰਦਾ ਉਹ ਤਾਂਹ ਨੂੰ ਚੱਲ ਜਾਂਦਾ, ਤੇ ਜਿਹਦੀ ਬੇਇੱਜ਼ਤੀ ਕਰਾਂ ਮੁੜ ਕੇ ਮੈਂ ਬੜਾ ਕੁ ਕਰੂੰਗਾ, ਤੇ ਐਵੇਂ ਨਾ ਕਿਤੇ ਮੇਰੇ ਤੋਂ। ਉਹ ਕਾਲਾ ਕੁੱਤਾ ਮੰਗਾ ਤੇ ਫੇਰ ਮੈਂ ਤੇਰੀ ਚੂਰੀ ਉਹ ਕਾਲੇ ਕੁੱਤੇ ਨਾਲ ਪੀ ਸਕਦਾ ਈ। ਕਾਲਾ ਕੁੱਤਾ ਪਤਾ ਤੁਹਾਨੂੰ, ਬਲੈਕ ਡੌਗ, ਉਹ ਵੀ ਕੰਟੀਨ ਵਾਲੀ, ਆਮ ਨਹੀਂ ਕੋਈ। ਠੀਕ ਆ, ਬਣ ਜਾ ਬੰਦੇ ਦਾ ਪੁੱਤ, ਸੁਧਰ ਜਾ। ਤੁਹਾਡੇ ਨਾ ਯਾਰ ਦੋਸਤ ਬੜੇ ਸਿੱਧੇ ਕਰਨ ਵਾਲੇ, ਬੜੇ ਹੰਕਾਰੇ ਜਿਹੇ ਪਏ, ਵਿਗੜੇ ਜਿਹੇ ਪਏ ਆ। ਕਰਾਊਂ ਤਸੱਲੀਆਂ, ਮੈਂ ਸ਼ੁਰੂ ਤੋਂ ਕਰਾਉਂਦਾ ਹੀ ਆਇਆ, ਅੱਜ ਤੱਕ ਇਹਨਾਂ ਦੀਆਂ ਹੁੰਦੀਆਂ ਵੀ ਰਹੀਆਂ, ਮੰਨਦੇ ਥੋੜ੍ਹੀ ਐ। ਇਹਨਾਂ ਬੇਇੱਜ਼ਤੀਆਂ ਕਰਾਈ ਵੀ ਜਾਣੀਆਂ ਮੇਰੇ ਤੋਂ ਤੇ ਦੰਦੀਆਂ ਵੀ ਕੱਢੀ ਜਾਣੀਆਂ, ਹੱਸੀ ਵੀ ਆਣਾ ਲੱਸੀ ਲੈਣ ਵਾਲਿਆਂ ਵਾਂਗੂ ਮੁੜ ਕੇ। ਸੁਣਾਈਆਂ ਤੁਹਾਨੂੰ ਲੱਸੀ ਵਾਲੇ ਕਿਸ ਤਰ੍ਹਾਂ ਹੱਸਦੇ ਹੁੰਦੇ ਆ। ਚੱਲ ਠੀਕ ਆ, ਕੁੱਲ ਮਿਲਾ ਕੇ ਬੰਦਾ ਹੈਗਾ ਠੀਕ ਹੈ ਭਾਗਾ ਸੋਹਲ, ਪਰ ਖਰਾਬੀਆਂ ਕਰਦਾ ਕਦੀ ਕਦੀ। ਮੈਨੂੰ ਕਈ ਵਾਰ ਗੁੱਸਾ ਆ ਜਾਂਦਾ ਨਾ, ਜਿਹੜੇ ਸੱਜਣ ਮਿੱਤਰ, ਚਲੋ ਜਿਨ੍ਹਾਂ ਦਾ ਅਸੀਂ ਦਿਲੋਂ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਵੀ ਚਲੋ ਇਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਤੇ ਚਲੋ ਤਰੀਕੇ ਤਰੀਕੇ ਨਾਲ ਇਹਨਾਂ ਨੂੰ ਸਮਝਾ ਸਮਝੂ ਦਿਓ, ਫਿਰ ਵੀ ਚਲੋ ਬੰਦੇ ਆਪਣੇ ਆ। ਯਾਰ ਤੇ ਉਹੀ ਹੁੰਦਾ ਜਿਹੜਾ ਯਾਰ ਦਾ ਕੋਈ ਨੁਕਸਾਨ ਨਾ ਕਰੇ, ਪਰ ਇੱਥੇ ਤਾਂ ਸਾਰੇ ਨੁਕਸਾਨ ਲਈ ਤੁਰੇ ਫਿਰਦੇ ਇੱਕ ਦੂਜੇ ਦਾ, ਭਲੇ ਭੁਲੇ ਦਾ ਘੱਟ ਹੀ ਕਰਨ ਦੇ। ਚੰਗਾ ਜੀ, ਸਤਿ ਸ੍ਰੀ ਅਕਾਲ। ਬਾਕੀ ਮਿਲੋ ਜੀ ਗੁਰਭਾਗ ਸਿੰਘ ਸੋਹਲ, PNB bank 'ਚ ਵੀ ਜੇ, ਤੇ ਮੰਤਰੀਆਂ ਨਾਲ ਵੀ ਰਹਿੰਦਾ ਜੇ, ਵਿਆਹਾਂ ਸ਼ਾਦੀਆਂ 'ਚ ਵੀ ਰਹਿੰਦਾ ਜੇ ਤੇ ਮਰਗਾਂ ਤੇ ਵੀ ਰਹਿੰਦਾ ਜੇ। ਇਹ ਸਾਰੇ ਥਾਵਾਂ ਤੇ ਬਲਾ ਤੁਰੀ ਫਿਰਦੀ ਏ। ਹਰ ਖੁਸ਼ੀ ਦੇ ਮੌਕੇ ਤੇ, ਹਰ ਗਮੀ ਦੇ ਮੌਕੇ ਤੇ ਯਾਦ ਰੱਖੋ ਗੁਰਭਾਗ ਸਿੰਘ ਭਾਗਾ ਸੋਹਲ। ਇਹ ਜਿੰਨਾ ਚਾਅ ਤੁਹਾਡਾ ਵਿਆਹ ਤੇ ਕਰਦਾ ਵਾ, ਆਏ ਗਏ ਦਾ ਖੁਸ਼ੀ ਪੂਰੀ ਵਿਆਹ ਤੇ ਕਰਦਾ, ਓਨੀ ਖੁਸ਼ੀ ਨਾਲ ਲਾ ਲਓ, ਤਨਦੇਹੀ ਨਾਲ ਲਾ ਲਓ, ਤੁਹਾਡੇ ਮਰਿਆਂ ਤੇ ਵੀ ਡਿਊਟੀ ਪੂਰੀ ਨਿਭਾਊਗਾ। ਤੇ ਇਹਨੂੰ ਯਾਦ ਰੱਖੋ ਹਰ ਖੁਸ਼ੀ ਦੇ ਮੌਕੇ ਤੇ ਤੇ ਗਮੀ ਦੇ ਮੌਕੇ ਤੇ। ਗੁਰਭਾਗ ਸਿੰਘ ਸੋਹਲ, ਮੌਜੂਦਾ PNB bank, ਤੇ ਲੀਡਰਾਂ ਨਾਲ ਵੀ ਤੇ ਆਸੇ-ਪਾਸੇ ਵੀ ਇਹਨੂੰ ਜਿੱਥੇ ਮਰਜ਼ੀ ਇਹਨੇ ਲੱਭ ਹੀ ਜਾਣਾ ਤੁਹਾਨੂੰ ਕਿ ਇਹ ਸਾਰੇ ਥਾਂ ਤੇ ਤੁਰੀ ਫਿਰਦੀ ਬਲਾ ਏ।